ਤੂੜ ਦੇ ਵਿੱਚ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਦੱਸੀ ਕਿ ਪੁਲਿਸ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਕੁਝ ਘੰਟਿਆਂ ਦੇ ਵਿੱਚ ਹੀ ਇਸ ਮਾਮਲੇ ਨੂੰ ਸੁਲਝਾ ਲਿਆ ਹੈ। ਗੋਇੰਦਵਾਲ ਸਾਹਿਬ ਦੇ ਨਜ਼ਦੀਕੀ ਪਿੰਡ ਤੂੜ ਦੇ ਵਿਖੇ ਇਸ ਨੂੰ ਰੇਡ ਨੂੰ ਜਿਹੜੀ ਕੀਤੀ ਗਈ ਸੀ। ਹੁਣ ਰੇਡ ਦੇ ਦੌਰਾਨ ਜਿਨ੍ਹਾਂ ਦਾ ਨਾਮ ਆ ਰਿਹਾ ਸੀ ਕਿ ਉਹਨਾਂ ਮੁੰਡਿਆਂ ਦਾ ਕਾਰਾ ਹੈ ਤੇ ਨਸ਼ੇ ਦਾ ਕੰਮ ਕਰਦੇ ਨੇ, ਪੁਲਿਸ ਦੇ ਵੱਲੋਂ ਉਹਨਾਂ ਦੇ ਘਰਾਂ ਤੇ ਰੇਡ ਕੀਤੀ ਗਈ ਤਾਂ ਕਿ ਮੁੱਖ ਦੋਸ਼ੀ ਤੇ ਉਸ ਦੇ ਸਾਥੀ ਦੇ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ। ਪਰਚਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਪੂਰਨ ਸਿੰਘ, ਇਹ ਤੁੜ ਪਿੰਡ ਦਾ ਰਹਿਣ ਵਾਲਾ ਹੈਗਾ, ਆਪਣਾ ਡੇਰਾ, ਤੇ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਹੈਗਾ ਤੇ ਉਹਨੇ ਪਿੱਛੇ ਟਰੱਕ ਲੈ ਕੇ ਗਿਆ ਹੋਇਆ ਸੀਗਾ ਤੇ ਪਹਿਲੇ ਨਸ਼ਾ ਵਗੈਰਾ ਕਰਦਾ ਸੀਗਾ ਤੇ ਉਸ ਤੋਂ ਬਾਅਦ ਇਹਨੂੰ ਐਡਮਿਟ ਕਰਾਇਆ ਸੀ, ਉਸ ਤੋਂ ਬਾਅਦ ਠੀਕ ਹੋ ਗਿਆ ਸੀ। ਕੁਦਰਤੀ ਕੱਲ੍ਹ ਰਾਤ ਇਹ ਵਾਪਸ ਟਰੱਕ ਲੈ ਕੇ ਆਏ। ਇਹਦੇ ਯਾਰ ਦੋਸਤ ਸੀਗੇ ਦੋ, ਭੁਪਿੰਦਰ ਸਿੰਘ ਪੁੱਤਰ ਅਹ, ਜ- ਜੋਗਿੰਦਰ ਸਿੰਘ ਤੇ ਨਾਲ ਲਵਪ੍ਰੀਤ ਏਲੀਅਸ ਮੰਗਾ ਪੁੱਤਰ ਬਖਸ਼ੀਸ਼ ਸਿੰਘ, ਇਹ ਵੀ ਤੁੜ ਪਿੰਡ ਦੇ ਸੀ। ਜਿਸ ਵੇਲੇ ਆਇਆ ਉਸੇ ਵੇਲੇ ਇਹ ਇਹਨਾਂ ਦੇ ਨਾਲ ਚਲਾ ਗਿਆ ਤੇ ਇਹਦੇ ਘਰੇ ਆ ਕੇ ਤੇ ਉਹਨਾਂ ਨੇ ਇਕੱਠਿਆਂ ਨੇ ਟੀਕਾ ਲਗਾਇਆ ਗਿਆ। ਸੋ ਇਹਦੀ ਓਵਰਡੋਜ਼ ਦੇ ਨਾਲ ਇਹਦੀ ਜਿਹੜੀ ਸੀ ਡੈਥ ਹੋ ਗਈ ਸੀਗੀ। ਇਹਦੇ ਸਬੰਧ ਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਜਿਹੜੀ ਹੈਗੀ ਤਿੰਨ ਸੌ ਛਪੰਜਾ ਇੱਕੀ ਸੱਤ ਦੋ ਹਜ਼ਾਰ ਪੱਚੀ ਤਿੰਨ ਸੌ ਚਾਰ ਚੌਂਤੀ ਆਈ ਪੀ ਸੀ ਰਜਿਸਟਰਡ ਕੀਤੀ ਹੈ। ਇੱਕ ਬੰਦੇ ਨੂੰ ਅਸੀਂ ਐਡ- ਜਿਹੜਾ ਹੈਗਾ ਉਹਨੂੰ ਅਰੈਸਟ ਕਰ ਲਿਆ ਹੈਗਾ, ਅੱਜ ਉਹਨੂੰ ਪੇਸ਼ ਕਰਾਂਗੇ। ਤੇ ਉਹਦੀ ਜਿਹੜੀ ਪ੍ਰਾਪਰਟੀ ਹੈਗੀ ਆ, ਮੈਂ ਪਿੰਡ ਦੇ ਵਿੱਚ ਆਇਆ ਸੀਗਾ, ਜਿਹਦੇ ਇਸ ਘਰ ਦਾ ਸਾਰਾ ਨਕਸ਼ਾ ਵਗੈਰਾ ਬਣਾ ਕੇ ਇਹਦੀ ਇੱਕ ਗੱਡੀ ਹੈਗੀ ਜੋ ਪਿੱਛੇ ਖੜੀ ਹੈਗੀ ਆ, ਉਹ ਅਸੀਂ ਉਹਨਾਂ ਨੂੰ ਕਬਜ਼ੇ 'ਚ ਲਿੱਤਾ ਹੈਗਾ। ਸੋ ਇਹੋ ਜਿਹੇ ਬੰਦੇ ਨੂੰ ਕਿਸੇ ਨੂੰ ਵੀ ਜਿਹੜਾ ਹੈਗਾ ਇਹ ਕੋਈ ਇਹੋ ਜਿਹਾ ਕੰਮ ਨਹੀਂ ਕਰਨ ਦਿੱਤਾ ਜਾਏਗਾ। ਜੋ ਪਿੰਡ ਦੇ ਵਿੱਚ ਜਾਂ ਬਾਹਰ ਦੇ ਵਿੱਚ ਇਹੋ ਜਿਹੇ ਕਰ ਰਹੇ ਨੇ ਤੇ ਉਹਨਾਂ ਨੂੰ ਇਹੀ ਹਦਾਇਤ ਹੈਗੀ ਆ ਵੀ ਇਹ ਛੱਡਣਾ ਪੈਣਾ ਹੈਗਾ, ਨਹੀਂ ਤੇ ਜਿਹੜੇ ਅਸੀਂ ਐਫ ਆਈ ਆਰ ਲੌਜ ਕਰਕੇ ਤੇ ਜੋ ਕਾਨੂੰਨੀ ਕਾਰਵਾਈ ਹੋਏਗੀ ਅਸੀਂ ਉਹ ਕਰਾਂਗੇ ਜੀ।